ਸੁੱਖ ਪੁੱਤ, ਸੁੱਖ।
ਹਾਂਜੀ ਮੰਮੀ।
ਇੱਧਰ ਆਈ ਪੁੱਤ, ਮੈਨੂੰ ਫੋਨ ਲਾ ਕੇ ਦੇਈ ਹਾਂ।
ਮੰਮੀ ਵੇਖ ਲਾ, ਉਹਨਾਂ ਨੂੰ ਕਿੱਡੀਆਂ ਕਾਹਲੀਆਂ ਪਈਆਂ ਸੀ, ਕਿਤੇ ਰੋਟੀ ਵੀ ਨਹੀਂ ਢੀਕੀ, ਭੱਜ ਗਏ ਦੋਵੇਂ ਜਣੇ।
ਹਾਂ, ਰੋਟੀ ਡੇ ਆ ਡਿੱਕਣ ਉੱਥੇ।
ਆ ਲਓ ਮੰਮੀ, ਮੈਂ ਤੁਹਾਨੂੰ ਮੇਰੀ ਸੱਸ ਦਾ ਲਾ ਕੇ ਦੇਣਾ। ਲੱਗ ਗਿਆ, ਲੱਗ ਗਿਆ, ਲੱਗ ਗਿਆ।
ਹੈਲੋ, ਸਤਿ ਸ਼੍ਰੀ ਅਕਾਲ। ਕੌਣ? ਅੱਛਾ ਅੱਛਾ, ਕਾਦੀਆਂ ਤੋਂ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਚਾਲ ਜੀ? ਨਹੀਂ ਨਹੀਂ, ਮੈਂ ਨਾ ਫੋਨ ਲਾਉਣ ਲੱਗੀ ਆਪਣੀ ਭਰਜਾਈ ਨੂੰ, ਪ੍ਰੀਤ ਨੂੰ, ਤੇ ਉਹ ਲੱਗ ਗਿਆ। ਚਲੋ ਕੋਈ ਨਹੀਂ, ਵਧੀਆ ਹੋ ਗਿਆ ਲੱਗਾ, ਕਿਹੜਾ ਆਪਣੇ ਥਾਂ ਆਪਣੇ ਥਾਂ ਹੀ ਲੱਗਾ ਵਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਨੰਬਰ ਵੀ ਫਿਰ ਤੁਹਾਨੂੰ ਪਤਾ ਸੇਮ ਸੇਮ ਕਈ ਵਾਰੀ ਹੁੰਦੇ ਆ ਤਾਂ ਉਹ ਪਤਾ ਹੀ ਨਹੀਂ ਲੱਗਦਾ। ਹਾਂਜੀ, ਬਸ ਠੀਕ ਠਾਕ, ਤੁਸੀਂ ਦੱਸੋ ਆਪਣੀਆਂ ਸਿਹਤਾਂ ਦਾ ਕਿੱਦਾਂ? ਹਾਂਜੀ, ਸਾਰੇ ਠੀਕ ਠਾਕ ਆ, ਸੁੱਖ ਵੀ ਠੀਕ, ਗੁਰਮੀਤ ਵੀ ਠੀਕ ਆ। ਹੋਰ ਕੀ ਹਾਲ ਜੇ ਰੁਪਿੰਦਰ ਦਾ? ਅੱਛਾ ਅੱਛਾ, ਯਾਤਰਾ ਵਧੀਆ ਵਧੀਆ ਹੋ ਗਈ? ਅੱ- ਅੱਛਾ, ਠੀਕ ਹੈ। ਠੀਕ ਠੀਕ ਆ। ਮੈਂ ਵੀ ਫੋਨ ਤੁਹਾਨੂੰ ਲਾਉਣਾ ਸੀ ਤੇ ਮੇਰਾ ਥੋੜਾ ਟਾਈਮ ਨਹੀਂ ਲੱਗਾ। ਤੁਸੀਂ ਆਂਦੇ ਪਲਾਟ ਲਿਆ, ਵਧਾਈ ਹੋਵੇ ਤੁਹਾਨੂੰ ਭੈਣ ਜੀ। ਹਾਂਜੀ, ਉਹ ਸੋ ਕਹਿਣ ਡਈ ਗੁਰਮੀਤ, ਪਤਾ ਨਹੀਂ ਪਲਾਟ ਕੇ ਕੋਠੀ ਲਈ ਆ। ਪਲੀ ਮੈਨੂੰ ਤੇ ਇਹੀ ਸੁਣਨ ਚ ਆਇਆ ਵੀ ਗੁਰਮੀਤ ਕਹਿਣ ਡਈ ਸੀ ਉਹਨਾਂ ਕੋਠੀ ਲਈ ਆ, ਤੇ ਮੈਂ ਕਿਹਾ ਚੱਲ ਕੋਈ ਨਹੀਂ ਭੈਣ ਜੀ ਨੂੰ ਮੈਂ ਵਧਾਈ ਦਊਂਗੀ। ਅਵਲ ਤੇ ਮੈਂ ਸੋਚਿਆ ਸੀ ਵੀ ਉੱਥੇ ਜਾ ਕੇ ਦਊਂਗੀ ਵਧਾਈ, ਤੇ ਮੇਰਾ ਟਾਈਮ ਨਹੀਂ ਇਦਾਂ ਲੱਗਦਾ ਰਿਹਾ। ਕਿੰਨਾ ਇੰਨਾ ਮਨੀ ਹੋਣਾ? ਗੱਲ 'ਚ ਫਰਕ ਤੇ ਮੈਨੂੰ ਹੋ ਸਕਦਾ ਲੱਗ ਵੀ ਗਿਆ ਹੋਊਗਾ, ਪਰ ਮੈਂ ਇਦਾਂ ਨਹੀਂ ਕਰ ਸਕਦੇ, ਪਰ ਮਨੀ ਹੋਣੀ ਮੈਨੂੰ ਦੱਸਣਗੇ ਨਾ। ਮੇਰੇ ਨਾਲ ਤੇ ਕੋਈ ਗੱਲ ਹੀ ਨਹੀਂ ਕੀਤੀ ਇਹੋ ਜਿਹੀ ਪਲਾਟ ਦੀ ਉਹਨਾਂ।
ਅੱਛਾ ਅੱਛਾ, ਚੱਲ ਕੋਈ ਨਹੀਂ ਭੈਣ ਜੀ, ਚਲੋ ਠੀਕ ਆ, ਕੋਈ ਗੱਲ ਨਹੀਂ ਆ। ਠੀਕ ਜੀ। ਹਾਂਜੀ ਹਾਂਜੀ, ਆਵਾਂਗੇ ਜ਼ਰੂਰ। ਕੋਈ ਨਹੀਂ ਭੈਣ ਜੀ, ਜ਼ਰੂਰ ਆਵਾਂਗੇ। ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਲੈਸ ਤੇ ਪੁੱਠੀ ਹੋਈ ਆ ਤੇ ਤੁਸੀਂ ਤੇ ਅੱਜ ਮੈਂ ਕਹਿੰਨੀ ਆ ਅਚਾਨਕ ਹੀ ਛਾਪਾ ਮਾਰ ਲਿਆ, ਫੋਨ ਵੀ ਨਹੀਂ ਕੀਤਾ ਮੈਨੂੰ।
ਨੀ ਛਾਪਾ? ਕਿਹੜੇ ਛਾਪੇ ਦੀ ਗੱਲ ਕਰਦੀ ਆ? ਪਹਿਲਾਂ ਮੈਨੂੰ ਇਹ ਦੱਸ ਵੀ ਫੋਨ ਤੇਰਾ ਹੁੰਦਾ ਕਿੱਥੇ?
ਫੋਨ ਤੇ ਹੁਣ ਤੇ ਆ ਪਿਆ ਵਾ, ਉਧਰ ਉਧਰ ਚਾਰਜ ਲੱਗਾ ਸੀ, ਬਾਅਦ ਚ ਫਿਰ ਗਲੀ 'ਚ ਕਿਸੇ ਦਾ ਰੌਲਾ ਪੈ ਗਿਆ, ਮੈਂ ਉਹ ਲ- ਵੇਖਣ ਲੱਗ ਪਈ ਤੇ ਮੈਨੂੰ ਚੇਤਾ ਭੁੱਲ ਗਿਆ।
ਚੱਲ ਉਦਣ ਤੇ ਚੇਤਾ ਭੁੱਲ ਗਿਆ, ਜਿੱਦਣ ਮੈਂ ਤੈਨੂੰ ਫੋਨ ਲਾਇਆ ਸੀ, ਮੈਂ ਫੋਨ ਲਾਇਆ ਸੀ ਉਦਣ ਤੂੰ ਮੇਰਾ ਫੋਨ ਚੁੱਕਿਆ ਚੁੱਕਿਆ ਤੇ ਗਾੜੀਆਂ ਏਦਾਂ ਮੇਰੇ ਗਲ ਪੈ ਗਈ, ਤੇ ਬਾਅਦ 'ਚ ਤੂੰ ਇਹ ਵੀ ਨਹੀਂ ਫੋਨ ਕੀਤਾ ਵੀ ਭੈਣ ਮੇਰੀ ਕੀ ਸੋਚੂਗੀ, ਕੀ ਆਖੂਗੀ, ਤੇ ਮੈਂ ਹੁਣ ਗੱਲ ਤੇ ਉਹਦੇ ਨਾਲ ਚੱਜ ਨਾਲ ਕਰ ਲਾਂ। ਤੈਨੂੰ ਹੋਇਆ ਕੀ?
ਹਾਏ ਹਾਏ ਦੀਦੀ, ਤੁਹਾਨੂੰ ਪਤਾ ਸੌ ਹੁੰਦੀਆਂ ਘਰ ਵਿੱਚ ਗੱਲਾਂ। ਮੈਂ ਉਧਰ ਪਰੇਸ਼ਾਨ ਸੀ ਕਿ ਮੋਟਰ ਸਾਡੀ ਖਰਾਬ ਹੋ ਗਈ ਸੀ, ਮਿਸਤਰੀ ਨੂੰ ਬਾਰ-ਬਾਰ ਫੋਨ ਕਰਾਂ, ਵਿੱਚੇ ਤੁਸੀਂ ਫੋਨ ਕਰੀ ਚੱਲ, ਉਹ ਆਵੇ ਨਾ। ਇਧਰੋਂ ਮੰਮੀ ਮੇਰੇ ਨਾਲ ਗਰਮ ਹੋਣ ਵੀ ਪਾਣੀ ਖਤਮ ਹੋਇਆ, ਮੈਂ ਤੇ ਉਧਰ ਲੱਗੀ ਰਹੀ। ਦੋ ਦਿਨ ਬਾਅਦ ਮਿਸਤਰੀ ਆਇਆ ਘਰ, ਦੋ ਦਿਨ ਅਸੀਂ ਗੁਆਂਢੀਆਂ ਘਰੋਂ ਪਾਣੀ ਲਿਆਂਦੇ ਰਹੇ।
ਗੁਆਂਢੀਆਂ ਘਰੋਂ ਪਾਣੀ ਲਿਆਂਦੇ ਰਹੇ, ਬਾਅਦ ਚ ਤੇ ਫੋਨ ਕਰਕੇ ਮੈਨੂੰ ਦੱਸ ਹੀ ਸਕਦੀ ਹੈ ਨਾ।
ਉਹ ਅੜੀਏ ਚੇਤਾ ਭੁੱਲ ਗਿਆ।
ਚੇਤਾ ਭੁੱਲ ਗਿਆ, ਤੈਨੂੰ ਪਤਾ ਆਪਾਂ ਕਿੱਡਾ ਵੱਡਾ ਕੰਮ ਕੀਤਾ ਵੀ ਉਹਨਾਂ ਨੇ ਵੀ ਕਿਸੇ ਉਸ ਬਾਰੇ ਕੰਮ ਬਾਰੇ ਗੱਲਬਾਤ ਕਰਨੀ ਹੁੰਦੀ।
ਆਹੋ, ਤੇ ਮੈਂ ਤੁਹਾਡੀ ਭੈਣ ਹੀ ਆ, ਮੈਂ ਕਿਹੜਾ ਭੱਜ ਚੱਲੀ, ਉਹ ਤੇ ਕੰਮ ਤੁਹਾਡਾ ਰੱਬ ਦੀ ਮਿਹਰ ਨਾਲ ਵਧੀਆ ਹੋ ਗਿਆ।
ਨੀ ਭੱਜ ਨਹੀਂ ਚੱਲੀ, ਤੇ ਹੁਣ ਸਾਨੂੰ ਵੀ ਦੀਦਾ ਵਾ ਵੀ ਇਹ ਜਿਹੜਾ ਕੰਮ ਹੈ ਕਰਨਾ ਹੀ ਚਾਹੀਦਾ, ਤੇ ਅਸੀਂ ਆਖਿਆ ਚੱਲ ਕੋਈ ਗੱਲਬਾਤ ਕੋਈ ਸਲਾਹ ਬਾਤ ਉਹਦੇ ਨਾਲ ਕਰੀਏ ਜਾ ਕੇ।
ਹਨਾ? ਆਹੋ, ਤੁਸੀਂ ਮੰਮੀ ਨੂੰ ਫਿਰ ਫੋਨ ਹੀ ਨਹੀਂ ਕੀਤਾ, ਨਾ ਮੰਮੀ ਨੇ ਮੈਨੂੰ ਫੋਨ ਕੀਤਾ ਵੀ ਮੰਮੀ ਕੀ ਆਂਦੇ।
ਮੇਰੀ ਤੇ ਮੰਮੀ ਨਾਲ ਗੱਲ ਹੁੰਦੀ ਰਹਿੰਦੀ, ਤੇ ਮੰਮੀ ਆਂਦੀ ਆ ਵੀ ਮੈਂ ਵੀ ਰੁਪਿੰਦਰ ਨਾਲ ਗੱਲ ਕਰਦੀ ਆ ਰਾਜੀ ਬਾਜੀ।
ਰਾਜੀ ਬਾਜੀ ਕੀਤੀ, ਇਸ ਵੱਲੋਂ ਤਾਂ ਉਹਨਾਂ ਕੋਈ ਨਹੀਂ ਕੀਤੀ ਕਿ ਜਾਂ ਅਸੀਂ ਆਉਣਾ ਵਾ, ਚਾਹੇ ਕਿੱਦਾਂ, ਚਾਹੇ ਉੱਧਰ ਦਾ ਕੀ ਹਿਸਾਬ ਕਿਤਾਬ ਆ, ਇਹ ਤੇ ਨਾ ਮੈਨੂੰ ਕੋਈ ਗੱਲ ਹੀ ਨਹੀਂ ਕਹੀ।
ਆਉਣ ਵੱਲੋਂ ਤੇ ਮੈਂ ਹੁਣ ਉਹਨਾਂ ਨੂੰ ਮਨੇ ਕਰ ਦੇਣਾ, ਅਸੀਂ ਆਪ ਹੀ ਕੋਠੀ 'ਚ ਆ ਜਾਣਾ ਵਾ।
ਹਾਏ ਹਾਏ, ਮੰਮੀ ਨੂੰ ਆਉਣ ਦੋ ਪਹਿਲਾਂ ਥੋੜੇ ਦਿਨ।
ਮੰਮੀ ਨੂੰ ਨਹੀਂ ਥੋੜੇ ਦਿਨ ਆਉਣ ਦੋ, ਮੁੰਡਾ ਮੇਰਾ ਵੀ ਇੱਥੇ ਆ ਜਾਇਆ ਕਰੂਗਾ। ਕਦੋਂ ਦਾ ਗਿਆ ਨਿਆਣਾ, ਆਇਆ ਹੀ ਨਹੀਂ ਅਜੇ।
ਮੇਰੀ ਗੱਲ ਸੁਣੋ, ਮੇਰੀ ਧਿਆਨ ਨਾਲ ਗੱਲ ਸੁਣੋ, ਅਜੇ ਥੋੜੇ ਦਿਨ ਨਾ ਰੁਕ ਜਾਓ, ਕਿਉਂਕਿ ਅਜੇ ਤੁਹਾਡੇ ਘਰ ਨਹੀਂ ਪਤਾ, ਤੇਰੀ ਸੱਸ ਨੂੰ ਨਹੀਂ ਪਤਾ, ਤੇਰੇ ਦੇਰ ਨੂੰ ਨਹੀਂ ਪਤਾ, ਤੇਰੀ ਦਰਾਣੀ ਨੂੰ ਨਹੀਂ ਪਤਾ। ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਤੇ ਤੁਹਾਡੇ ਨਾਲ ਵੰਝਾਂ ਵਰਿਆਵਾਂ ਦੀਆਂ ਚੁੱਕ ਲੈਣੀਆਂ ਨੇ।
ਨਹੀਂ ਚਾਹੇ ਹੁਣ ਪਤਾ ਲੱਗ ਜੇ ਤੇ ਚਾਹੇ ਹੁਣ ਰਹਿ ਜੇ, ਰੁਪਿੰਦਰ ਆਪਾਂ ਹੁਣ ਇਹ ਕੰਮ ਕਰ ਲੈਣਾ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ।
ਪਰ ਫੇਰ ਦੀਦੀ ਘਰ 'ਚ ਲੜਾਈ ਪਊਗੀ।
ਤੇ ਮੈਂ ਤੇ ਤੈਨੂੰ ਇਹ ਆਖਣਾ ਵੀ ਇੱਕ ਵਾਰੀ ਝਾਤੀ ਮਾਰ ਆਉਂਦੀ ਹੋ, ਤਾਲਾ ਖੋਲ ਕੇ ਵੇਖ ਆਉਂਦੀ ਹੋ ਕਿੱਦਾਂ ਵਾ ਘਰ, ਕਿੱਦਾਂ ਨਹੀਂ ਗਾ।
ਉਹ ਤੇ ਕੋਈ ਨਹੀਂ, ਮੈਂ ਚੱਲ ਜਾਂਦੀ ਆ। ਅੱਗੇ ਵੀ ਇੱਕ ਦਿਨ ਮੈਂ ਗਈ ਸੀ ਸ਼ਾਮੀ ਪਈ ਘੁੰਮਦੀ ਘੁੰਮਦੀ, ਮੈਂ ਵੇਖ ਕੇ ਆਈ ਆ, ਸਾਰਾ ਕੁਝ ਠੀਕ ਆ।
ਆਹੋ, ਤੇ ਉਦੋਂ ਤੇਰੀ ਸੱਸ ਨੂੰ ਦੱਸਣ ਲੱਗੇ ਹਾਂ ਤੇ ਤੂੰ ਦੱਸਣ ਨਹੀਂ ਦਿੱਤਾ।
ਮੈਂ ਕਿਹਾ ਫਿਰ ਮੰਮੀ ਗੁੱਸਾ ਕਰੇਗੀ ਨਾ ਵੀ ਇਹ ਭੈਣਾਂ ਭੈਣਾਂ ਚੋਰੀਆਂ ਕਮਾਉਂਦੀਆਂ ਨੇ।
ਹਾਏ, ਸਗੋਂ ਦੱਸ ਦਿੰਦੇ ਤੇ ਚੋਰੀ ਨਹੀਂ ਸੀ। ਤੇ ਤਾਂ ਹੀ ਮੈਂ ਨਹੀਂ ਚੁੱਪ ਚਪੀਤੇ ਹੁਣ ਤੇਰੇ ਨਾਂ ਅਸੀਂ ਆਪ ਕਰਾ ਲਈਏ, ਮਾਸੀ ਨੂੰ ਪਤਾ ਹੀ ਨਾ ਲੱਗੇ।
ਉਹ ਕੋਈ ਨਹੀਂ। ਨਹੀਂ ਨਹੀਂ, ਅਜੇ ਨਾ ਤੁਸੀਂ ਮੇਰੇ ਨਾਲ ਹੀ ਰਹਿਣ ਦਿਓ, ਅਜੇ ਥੋੜਾ ਚਿਰ ਰਹਿਣ ਦਿਓ, ਥੋੜਾ ਸਬਰ ਰੱਖੋ। ਹੁਣ ਤੁਹਾਡੀ ਕੋਠੀ ਤੇ ਤੁਹਾਡੀ ਬਣ ਹੀ ਗਈ ਆ ਹੁਣ।
ਬਣ ਤੇ ਗਈ ਆ, ਚਲ ਕੋਈ ਨਹੀਂ, ਅਸੀਂ ਆ ਜਾਂਦੇ, ਵਿੱਚ ਰਹਿਣ ਲੱਗ ਜਾਂਦੇ ਆ ਤੇ ਆਪਾਂ ਮੁੜ ਕੇ ਕਰ ਲਾਂਗੇ। ਆਇਓ ਹਾਂ ਜਰਾ ਕਿ ਤੁਸੀਂ ਵੀ। ਉਸੇ ਵੇਲੇ ਵੇਖ ਲੈ ਤੇਰਾ ਭਾਜੀ ਉੱਥੇ ਹੀ ਰੁਕ ਗਿਆ, ਫੋਨ ਆਇਆ ਕੀ ਗਾਂ ਤੇ ਵਧਿਆ ਹੀ ਨਹੀਂ ਗੇਟੋਂ ਅੰਦਰ।
ਆ ਗਿਆ ਹੋਣਾ ਕੋਈ ਕੰਮ ਧੰਦੇ ਦਾ ਫੋਨ ਆ ਗਿਆ ਹੋਣਾ ਵਾ।
ਕੀ ਕਹਿੰਦੇ ਦੱਸ?
ਮੈਂ ਤੇ ਇਹੋ ਹੀ ਤੁਹਾਨੂੰ ਸਲਾਹ ਦਿੰਦੀ ਆ ਵੀ ਅਜੇ ਥੋੜਾ ਚਿਰ ਰੁਕ ਜਾਓ, ਇੰਨੀ ਕਾਹਲੀ ਨਹੀਂ ਚੰਗੀ ਹੁੰਦੀ।
ਮੰਮੀ ਕੀ ਆਂਦੇ ਆ?
ਆਂਦੇ ਕੀ ਸੁੱਖ, ਉਹ ਤੇ ਆਂਦੇ ਅਸੀਂ ਕੋਠੀ ਨਹੀਂ ਲਈ ਤੇ ਇਹੋ ਡਏ ਆ ਗੁਰਮੀਤ ਮਣੀ ਹੁਣੀ।
ਮੰਮੀ ਡਏ ਨਹੀਂ ਆ, ਲੈ ਲਈ ਆ ਇਹਨਾਂ ਨੇ। ਤੁਹਾਨੂੰ ਤੇ ਮੈਂ ਆਖਿਆ ਸੀ, ਤੁਸੀਂ ਸਾਡੀ ਗੱਲ ਤੇ ਗੌਰ ਕਿੱਥੇ ਕਰਦੇ, ਹੁਣ ਤੁਹਾਨੂੰ ਪਤਾ ਲੱਗਾ ਨਾ।
ਗੱਲ ਗੌਰ ਮੈਂ ਬਹੂ, ਮੈਂ ਤਾਂ ਇਹ ਸਮਝਦੀ ਸੀ ਕਿ ਸਾਰਾ ਕੁਝ ਪੁੱਛ ਦੱਸ ਕੇ ਕਰਦਾ, ਤੇ ਅੱਜ ਕਿਉਂ ਨਾ ਮੈਨੂੰ ਪੁੱਛ ਦੱਸ ਕੇ ਕੀਤਾ? ਅੱਜ ਮਾਂ ਮਰ ਗਈ।
ਜਦੋਂ ਮੰਮੀ ਤੁਹਾਨੂੰ ਆਪਾਂ ਦੱਸਣ ਡਏ ਸੀ, ਤੁਸੀਂ ਤੇ ਇੱਕੋ ਹੀ ਪਾਸੇ ਤੁਲੇ ਸੀ, ਉਹਦੀ ਹੀ ਗੱਲ ਸੁਣੀ ਜਾਂਦੇ। ਤੁਹਾਡਾ ਇਹ ਨਹੀਂ ਫਰਜ਼ ਬਣਦਾ ਵੀ ਜੇ ਨਿੱਕੇ ਕਹਿਣ ਡੇ ਹੋ ਸਕਦਾ ਸੱਚ ਹੋਵੇ? ਹੁਣ ਵੀ ਤਾਂ ਤੁਸੀਂ ਠੰਡੇ ਦਿਮਾਗ ਨਾਲ ਸੋਚੀ ਇਹ ਗੱਲ, ਇਹੀ ਪਹਿਲਾਂ ਸੋਚ ਲੈਂਦੇ।
ਇਹੀ ਨਾ ਦਿਮਾਗ ਤੇ ਪੜਦਾ ਹੀ ਪੈ ਗਿਆ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਮੈਂ ਜਿਹੜਾ ਕੰਮ ਹੁਣ ਕਰਨ ਡਈ ਇਹ ਕਦੇ ਦਾ ਕੀਤਾ ਹੁੰਦਾ।
ਹੁਣ ਤੁਹਾਨੂੰ ਚੇਤਾ ਆ ਗਿਆ ਜਦੋਂ ਸਾਰਾ ਕੁਝ ਤੁਹਾਡੇ ਹੱਥੋਂ ਖਿਸਕ ਗਿਆ ਵਾ। ਹਜੇ ਵੀ ਤੁਸੀਂ ਕਿਤੇ ਨਾ ਫੋਨ ਲਾਉਂਦੇ ਤੇ ਪਤਾ ਨਹੀਂ ਤੁਹਾਡੇ ਨਾਲ ਕੀ ਕੀ ਹੋ ਜਾਣਾ ਸੀ।
ਪਤਾ ਲੱਗਣਾ ਹੀ ਨਹੀਂ ਸੀ ਮੈਨੂੰ ਤਾਂ।
ਤੇ ਰੁਪਿੰਦਰ ਵੱਲੋਂ ਕੀ ਆਂਦੇ ਮੰਮੀ, ਉਹ ਠੀਕ ਵਾ?
ਰੁਪਿੰਦਰ ਚੰਗੀ ਭਲੀ ਕੱਪੜੇ ਧੋਣ ਡਈ, ਉਹਨੂੰ ਕੀ ਹੋਇਆ? ਕੁਛ ਵੀ ਨਹੀਂ ਹੋਇਆ, ਇਹ ਬਹਾਨੇ ਹੀ ਲਾਉਂਦੀ ਉਹ।
ਹੋਏ ਮੰਮੀ, ਉਹਨੂੰ ਚੰਗੀ ਭਲੀ ਨੂੰ ਬਿਮਾਰ ਕਰਕੇ ਵੇਲਾ ਚਲ ਗਈ ਉਹ, ਤੇ ਕਾਹਲੀਆਂ ਏਦਾਂ ਪਈਆਂ ਸੀ ਜਿੱਦਾਂ ਪਤਾ ਨਹੀਂ ਵੀ ਉਹ ਆਖਰੀ ਸਾਹਾਂ ਤੇ ਤੇ ਭੱਜ ਜਾਈਏ।
ਆਖਰੀ ਸਾਹਾਂ ਤੇ ਛੱਡ ਕੇ ਵੀ ਛਾਲੋ ਤਾਲੋ ਕਿੰਨੀ ਨਿਕਲੀ। ਮੈਂ ਤੇ ਬੜਾ ਹੀ ਚੰਗਾ ਸਮਝਦੀ ਸੀ ਇਹਨਾਂ ਨੂੰ, ਪਰ ਇਹਨਾਂ ਆਹ ਜਿਹੜਾ ਕੰਮ ਕੀਤਾ ਨਾ, ਬਹੁਤ ਔਖਾ।
ਮੰਮੀ ਮੈਨੂੰ ਤਾਂ ਪਹਿਲੇ ਦਿਨੋਂ ਹੀ ਲੱਗਦਾ ਹੁੰਦਾ ਸੀ, ਮੂੰਹ ਤੇ ਮਿੱਠੀ ਪੁੱਤ ਪੁੱਤ ਕਰਕੇ ਪੁੱਛ ਪੁੱਛ ਕਰਕੇ ਕਹਿਣਾ ਆਪਾਂ ਭੈਣਾ ਮੇਰੇ ਕੋਲ ਸਾਰਾ ਕੰਮ ਕਰਾ ਲੈਣਾ, ਤੇ ਆਪ ਸਿਰ ਬੰਨ ਕੇ ਅੰਦਰ ਲੰਮੇ ਪਈ ਰਹਿਣਾ।
ਪੁੱਚ ਪੁੱਚ ਕਰਕੇ ਹੀ ਘਿਓ ਖਿਚੜੀ ਹੋ ਹੋ ਕੇ ਤੇ ਵਿੱਚ ਵਿੱਚ ਹੀ ਪਿੜੀਆਂ ਵੱਢ ਗਈ, ਸਾਡੀਆਂ ਹੀ ਦਾਤਰੀ ਫਿਰ ਗਈ ਸਾਡੇ ਹੀ। ਸਾਨੂੰ ਕੀ ਪਤਾ ਸੀ ਇਹਨੇ ਏਦਾਂ ਕਰਨਾ ਸਾਡੇ ਨਾਲ। ਐਡਾ ਚਲਾਕ ਬੰਦਾ ਨਹੀਂ ਚਾਹੀਦਾ।
ਮੰਮੀ ਮੀਸਣਾ ਵਾ ਉਹ, ਤੁਹਾਡੇ ਮੂੰਹ ਤੇ ਮਿੱਠੀ ਸੀ ਤੇ ਤੁਹਾਡੀਆਂ ਹੀ ਜੜ੍ਹਾਂ ਵੱਢ ਗਈ ਉਹ।
ਮਿੱਠੀਆਂ ਮਿੱਠੀਆਂ ਹੀ ਗੋਲੀਆਂ ਦਿੰਦੀ ਰਹੀ ਨਾ, ਮਿੱਠੀਆਂ ਗੋਲੀਆਂ 'ਚ ਮੈਂ ਵੀ ਆਈ ਰਹੀ ਤੁਹਾਨੂੰ ਝਾੜ ਝਾੜ ਮਾਰਨਾ। ਜੇ ਕਿਤੇ ਮੈਂ ਉਦੋਂ ਦੀ ਗੱਲ ਸੁਣੀ ਹੁੰਦੀ ਤੇ ਆਹ ਕੰਮ ਨਾ ਹੀ ਹੁੰਦਾ।
ਵੇਲਾ ਉੱਥੇ ਫੋਨ ਆਇਆ ਤੇ ਉੱਥੇ ਹੀ ਰੁਕ ਗਏ ਨੇ, ਇਹ ਵੀ ਨਹੀਂ ਵੀ ਗਾਂਹ ਆ ਜਾਣ।
ਇਹ ਕੰਮ ਘਰ ਵਾਲੇ ਦਾ ਫੋਨ ਆਉਣ ਡਿਆ ਹੋਣਾ, ਹੋਰ ਕੀ ਆ।
ਹਾਂ ਦੱਸ ਕੀ ਗੱਲ ਆ? ਕੀ ਗੱਲ ਆ?
ਆਹ ਇੰਨੀ ਬਾਹਰ ਗਰਮੀ, ਤੁਸੀਂ ਉੱਥੇ ਫੋਨ ਤੇ ਲੱਗ ਗਏ।
ਉਹ ਫੋਨ ਆ ਗਿਆ ਜ਼ਰੂਰੀ ਯਾਰ, ਆਫਿਸੋਂ ਫੋਨ ਆ ਗਿਆ, ਤੈਨੂੰ ਪਤਾ ਗੱਲਬਾਤ ਕਰਨੀ ਤਾਂ ਕਰਕੇ। ਲੈ ਮਾਸੀ ਵੀ ਆ ਗਈ।
ਸਤਿ ਸ਼੍ਰੀ ਅਕਾਲ ਮਾਸੀ ਜੀ, ਇੱਧਰ ਆ ਜਾਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਕੀ ਹਾਲ ਆ ਗੁਰਮੀਤ?
ਬਸ ਠੀਕ ਠਾਕ, ਬਹਿ ਜਾਓ।
ਇਹਦਾ ਫੋਨ ਆਉਣ ਡਿਆ ਮੰਮੀ?
ਬਸ ਬੈਠੀ। ਇਹਨਾਂ ਦੇ ਮੰਮੀ ਦਾ ਹੀ ਆਉਣ ਡਿਆ ਸੀ ਫੋਨ।
ਇੱਥੇ ਆ ਜਾਓ, ਇੱਥੇ ਆ ਜਾਓ।
ਉੱਧਰ ਬਹਿ ਜਾਓ।
ਮੰਮੀ ਦਾ ਫੋਨ ਆਇਆ ਸੀ ਤੁਹਾਨੂੰ?
ਆਹੋ, ਦੱਸਣ ਡੇ ਵੀ ਮੇਰੀ ਭਰਜਾਈ ਨੂੰ ਲਾਉਣ ਲੱਗੀ ਤੇ ਲੱਗ ਤੁਹਾਨੂੰ ਗਿਆ ਤੇ ਵਧਾਈ ਦੇਣ ਲੱਗ ਪਏ, ਤੇ ਮੈਂ ਕਿਹਾ ਕਾਹਦੀ ਵਧਾਈ, ਤੇ ਕਹਿਣ ਡੇ ਤੁਸੀਂ ਪਲਾਟ ਲਿਆ ਆ।
ਅੱਛਾ। ਅੱਛਾ, ਉਹ ਤੁਹਾਨੂੰ ਮਖੌਲ ਕਰਦੇ ਹੋਣੇ ਮਾਸੀ ਜੀ।
ਆਹੋ। ਅੱਛਾ ਅੱਛਾ।
ਕੋਠੀ ਆਪਣੀ ਰੁਪਿੰਦਰ ਦੇ ਨਾਮ ਆ ਨਾ।
ਅੱਛਾ, ਰੁਪਿੰਦਰ ਦੇ ਨਾਂ ਆ ਕੋਠੀ?
ਹਾਂਜੀ, ਸਾਡੇ ਨਾਲ ਮਾਸੀ ਚੜ੍ਹਦੀ ਨਹੀਂ,
ਮੈਂ ਚਾਹ ਲੈ ਕੇ ਆਈ।
ਅੱਛਾ।
ਚਾਹ ਬਣੀ ਪਈ, ਮੈਂ ਲੈ ਕੇ ਆਉਂਦੀ।
ਸਾਡੇ ਨਾਲ ਹੁੰਦੀ ਨਹੀਂ ਸੀ।
ਹਾਂ।
ਤੇ ਫਿਰ ਅਸੀਂ ਉੱਥੇ ਫਿਰ ਉਹ ਆਂਦੇ ਸੀ ਹੁਣੇ ਹੀ ਰਜਿਸਟਰੀ ਕਰਾਓ ਤੁਸੀਂ। ਰਹਿੰਦੀ ਆ।
ਠੀਕ ਆ ਹੁਣ, ਇੱਕ ਗਰਮੀ ਬੜੀ ਹੈ, ਸਿਹਤ ਵੀ ਕੀ ਕਰੇ।
ਦੀਦੀ ਆ ਲਓ ਚਾਹ। ਮੰਮੀ ਜੀ,
ਆਹੋ, ਮੈਂ ਅੱਗੇ ਵੇਖਣ ਡਈ, ਅੱਗੇ ਨੂੰ ਲਿੱਸੇ ਜਿਹੇ ਹੋਏ ਜੇ।
ਆਹ ਤੁਹਾਡੀ ਚਾਹ ਜੇ ਮੈਂ ਫਿੱਕੀ ਕੱਢ ਕੇ ਲਿਆਂਦੀ ਹੈ।
ਅੱਛਾ, ਸ਼ੂਗਰ ਮੈਨੂੰ ਜ਼ਿਆਦਾ ਜ਼ਿਆਦਾ ਹੀ ਵਧਣ ਲੱਗ ਪਈ ਆ।
ਹਾਂ, ਨਹੀਂ ਫਿੱਕੀ ਪੀਂਦੇ ਮੰਮੀ ਤੇ।
ਜ਼ਿਆਦਾ ਵਧਣ ਦੀ ਹੁਣ।
ਤੇ ਚਲੋ ਫੜੋ ਫਿਰ ਪੀਓ।
ਕੋਈ ਨਹੀਂ, ਮੈਂ ਚਾਹ ਪੀ ਲੈਣੀ ਆ, ਤੁਸੀਂ ਭੈਣਾਂ ਭੈਣਾਂ ਪੀਓ ਚਾਹ ਬਹਿ ਕੇ ਆਰਾਮ ਨਾਲ।
ਲੈ ਲਓ ਮੰਮੀ ਤੁਸੀਂ ਵੀ।
ਨਹੀਂ, ਕੋਈ ਨਹੀਂ, ਮੈਂ ਪੀਣੀ ਆ ਕੇ ਚਾਹ। ਅੱਛਾ ਰੁਪਿੰਦਰ, ਚਾਹ ਪੀ ਕੇ ਤੇ ਮੇਰੀ ਗੱਲ ਸੁਣ ਬਾਹਰ ਆ ਕੇ।
ਹਾਂਜੀ ਮੰਮੀ। ਚਲੋ ਕੋਈ ਨਹੀਂ, ਮੈਂ ਆਉਂਦੀ ਹਾਂ।
ਹਾਂ, ਮੈਂ ਚੱਲਦੀ ਹਾਂ, ਵੀ ਬਾਹਰ ਆ ਕੇ ਗੱਲ ਸੁਣ।
ਚਾਹ ਵੀ ਨਹੀਂ ਪੀਤੀ ਦੱਸ ਮੰਮੀ ਨੇ। ਹੈ
ਅਰੇ ਕੀ ਗੱਲ ਹੋਈ ਮਾਸੀ ਨੂੰ?
ਤੁਹਾਡਾ ਫੋਨ ਜੋ ਆ ਗਿਆ ਵਾ, ਉਹਦਾ ਪਤਾ ਨਹੀਂ ਹੁਣ।
ਤੇ ਕਿਉਂ, ਸਾਡੇ ਫੋਨ ਨੇ ਕੀ ਕਰਨਾ?
ਤੁਹਾਡੇ ਫੋਨ ਦੇ ਤੇ ਸਾਰੇ ਪਵਾੜੇ ਨੇ।
ਹਾਏ ਨੀ ਰੁਪਿੰਦਰ, ਸੱਸ ਤੇਰੀ ਤੇਰੇ ਨਾਲ ਔਖੀ ਹੋ ਕੇ ਗਈ ਤੇ ਤੂੰ ਮੇਰੇ ਨਾਲ ਔਖੀ ਹੋਣ ਡਈ।
ਫੜੋ ਚਾਹ ਪੀਓ ਤੁਸੀਂ, ਤੁਹਾਨੂੰ ਕੀ ਪਤਾ ਵਾ।
ਚਾਹ ਧਰੀ ਉਗਾੜੀ ਕਿ ਜ਼ਹਿਰ ਧਰਿਆ ਈ? ਤੂੰ ਤੇ ਮੱਥੇ ਤੇ ਸੱਤ ਤਿਉੜੀਆਂ ਪਾ ਲਈਆਂ ਵਾਂ।
ਚਾਹ ਹੀ ਆ। ਤਿਉੜੀਆਂ ਦੀ ਕਿਹੜੀ ਗੱਲ, ਹੁਣ ਪਤਾ ਨਹੀਂ ਮੇਰੇ ਨਾਲ ਕਿਹੜੀ ਗੱਲ ਕਰਨੀ ਆ, ਮੈਨੂੰ ਤੇ ਉਹ ਫਿਕਰ ਪੈ ਗਈ ਆ।
ਤੇ ਤੇਰਾ ਭਾਜੀ ਲਾਗੇ ਬੈਠਾ ਹੁੰਦਾ ਤੇ ਉਹ ਕੀ ਸੋਚਦਾ ਇਸ ਚੀਜ਼ ਬਾਰੇ?
ਭੈਣ ਚਾਹ ਫੜ ਤੇ ਪੀ। ਅੱਜ ਪਤਾ ਨਹੀਂ ਘਰੋਂ ਕੀ ਖਾ ਕੇ ਆਈ ਆ, ਜਦੋਂ ਦੀ ਆਈ ਆ ਉਦੋਂ ਦੀ ਲੜਨ ਦੀ ਆ ਬਸ ਮੇਰੇ ਨਾਲ।
ਹਾਏ ਮੈਂ ਕਮਲੀਏ ਕਿੱਥੇ ਲੜਦੀ ਆ, ਬੋਲ ਬਾਣੀ ਤੇ ਤੇਰੀ ਵਿਗੜੀ ਪਈ ਏ।
ਮੇਰੇ ਮੇਰੇ ਕਹਿਣ ਦਾ ਮਤਲਬ ਆ ਵੀ ਪਤਾ ਨਹੀਂ ਹੁਣ ਮੰਮੀ ਨੇ ਮੇਰੇ ਨਾਲ ਕਿਹੜੀ ਗੱਲ ਕਰਨੀ, ਮੇਰਾ ਧਿਆਨ ਤੇ ਸਾਰਾ ਉੱਧਰ ਹੋਇਆ ਵਾ, ਮੈਂ ਤੁਹਾਨੂੰ ਥੋੜਾ ਮਾੜਾ ਬੋਲਣ ਡਈ ਆ।
ਤਾਂ ਤੂੰ ਆਖਣ ਡਈ ਨਾ ਤੁਹਾਡੇ ਫੋਨ ਦੇ ਸਿਆਪੇ ਨੇ।
ਉਹ ਫੋਨ ਜੋ ਆ ਗਿਆ ਵਾ। ਭਾਜੀ ਨੂੰ ਵੀ ਆਵਾਜ਼ ਮਾਰੋ, ਭਾਜੀ ਵੀ ਪੀ ਲੈਣ।
ਆ ਗਿਆ ਆ ਗਿਆ ਭਾਜੀ, ਆ ਗਿਆ। ਉਹਨਾਂ ਨੇ ਚਾਹ ਖਾਧੀ
ਐਵੇਂ ਨੀ ਨਿੱਕੀ ਨਿੱਕੀਆਂ ਗੱਲਾਂ ਦਾ ਗੁੱਸਾ ਕਰੀਦਾ।
ਕੀ ਗੱਲ ਹੋ ਗਈ ਹੈ?
ਕੁਛ ਨਹੀਂ, ਤੁਹਾਡੇ ਘਰ ਦੇ ਵਿੱਚ ਤੇ ਆਪ ਹੀ ਲੜਾਈ ਪਈ ਆ ਤੇ ਹੁਣ ਤੁਸੀਂ ਆਪਣੇ ਘਰ ਦੀ ਮੇਰੇ ਘਰ 'ਚ ਵੀ ਲੱਗਦਾ ਪਾ ਦੇਣੀ ਆ।
ਹੈ ਰੁਪਿੰਦਰ, ਤੂੰ ਗੁੱਸਾ ਚੜਨ ਵਾਲੀਆਂ ਗੱਲਾਂ ਕਰਨੀ, ਤੇਰੇ ਘਰ ਕਾਹਦੀ ਲੜਾਈ ਮੈਂ ਪਾ ਦੇਣੀ ਆ?
ਤੁਹਾਨੂੰ ਨਹੀਂ ਪਤਾ ਇਸ ਟੱਬਰ ਦਾ, ਮੈਨੂੰ ਪਤਾ ਵਾ ਨਾ ਜਿਹੜੀ ਮੈਂ ਰਹਿਣ ਡਈ ਆ।
ਤੇ ਟੱਬਰ ਨੂੰ ਆਖਰ ਕਾਹਦੀ?
ਉਹ ਤੂੰ ਮੇਰੀ ਗੱਲ ਸੁਣੋ ਤੁਸੀਂ, ਤੂੰ ਗੁਰਮੀਤ ਚਾਹ ਪੀ, ਛੇਤੀ ਛੇਤੀ ਤਾਂ ਪੱਕਾ ਨੂੰ ਚੱਲੀਏ। ਤੂੰ ਕਿਹੜੇ ਸਵਾਲ ਵਾਲਾ ਚਾਹ ਪੀਂਦੇ ਆ, ਮੈਨੂੰ ਆਪਣੇ ਘਰ ਦੀ ਟੈਨਸ਼ਨ ਪਈ ਆ, ਮੈਂ ਉੱਧਰ ਪਤਾ ਨਹੀਂ ਕਿਹੜਾ ਸਿਆਪਾ ਪਿਆ ਹੋਣਾ, ਉਹਨੇ ਸੁੱਖ ਨੇ ਪਤਾ ਨਹੀਂ ਕੀ ਪੜਾਇਆ ਹੋਣਾ ਤੇ ਸਾਬੀ ਨੇ ਉਹਨਾਂ ਨੂੰ ਕਰਦੇ ਮੰਮੀ ਤੋਂ ਬੰਦ ਕੇ ਬਣ ਕੇ ਮਰਜ਼ੀ ਕਹਿ ਦੇ।
ਇੱਕ ਤੇ ਤੁਹਾਡੇ ਕੋਲ ਸੁੱਖ ਦੇ ਸਭ ਹੀ ਨਹੀਂ ਰੋਕ ਹੁੰਦੇ, ਹੋਰ ਤੇ ਤੁਸੀਂ ਗੱਲਾਂ ਛੱਡੋ ਦੋਵੇਂ ਜੀ।
ਸਾਡੇ ਕੋਲ ਕੋਈ ਵੀ ਨਹੀਂ ਭੈਣਾ ਰੋਕ ਆਉਣ ਡਿਆ, ਸਾਰੇ ਸਾਡੇ ਸਿਰਦਿਆਂ ਵਾਲਾਂ ਨੂੰ ਆਉਣ ਡਏ।
ਹਜੇ ਵੀ ਸੋਚੋ ਮੰਮੀ ਹੁਣ ਅੱਗੇ ਕੀ ਕਰਨਾ ਜੇ।
ਹੁਣ ਪੁੱਤ ਸੋਚਣ ਨੂੰ ਬਚਿਆ ਵੀ ਕੀ ਆ, ਜੋ ਮੈਂ ਸੋਚਿਆ ਨਾ ਉਹ ਸਹੀ ਸੋਚਿਆ। ਹੁਣ ਇਹ ਕੋਠੀ ਤੇ ਪਲਾਟ ਜੋ ਲਿਆ ਹੋਊਗਾ ਨਾ ਉਹਦੇ ਸਿਰ ਤੇ ਖਾਣਗੇ। ਹੁਣ ਜਿਹੜਾ ਪੈਲੀ ਬੰਨਾ ਵਾ ਨਾ ਘਰ ਬਾਰ ਸਾਰਾ ਲੰਮੀ ਸਾਬੀ ਦੇ ਨਾਂ ਤੇ, ਤੇ ਪਤਾ ਵੀ ਇਹਨਾਂ ਨੂੰ ਫੇਰ ਲੱਗੂਗਾ।
ਏਦਾਂ ਹੀ ਕਰੋ ਫਿਰ ਮੰਮੀ, ਆਉਂਦੇ ਮੈਂ ਤਾਂ ਨਹੀਂ ਪਹਿਲਾਂ ਉਹਨਾਂ ਨੂੰ ਪੁੱਛੋ,
ਕੋਈ ਨਹੀਂ ਆਉਂਗੇ ਤੇ ਪੁੱਛ ਲੈਨੀ ਆ,
ਆਉਂਦੇ ਤੇ ਅੱਜ ਕਰੋ ਗੱਲ ਇਹਨਾਂ ਨਾਲ।
ਕਰ ਲੈਨੀ ਆ ਗੱਲ। ਐਡਾ ਵੱਡਾ ਧੋਖਾ ਦਿੱਤਾ ਇਹਨੇ ਮਨੀ ਨੇ। ਮੈਂ ਤੇ ਇੱਥੇ ਐ ਭਰੋਸਾ ਕੀਤਾ ਸੀ ਵੀ ਆਪਣੇ ਪੁੱਤ ਨੂੰ ਵੀ ਮੇਰਾ ਪੁੱਤ ਏਦਾਂ ਨਹੀਂ ਮੇਰੇ ਨਾਲ ਕਰ ਸਕਦਾ, ਪਰ ਇਹਨਾਂ ਕਸਰ ਨਹੀਂ ਕੋਈ ਛੱਡੀ ਮੇਰੇ ਨਾਲ।
ਆਉਣਾ ਨਾ।
ਹਾਂਜੀ ਮੰਮੀ, ਕੀ ਗੱਲ ਸੀਗੀ?
ਮੈਂ ਕੀ ਕਹਿਣਾ ਤੈਨੂੰ? ਮੇਰੇ ਤੋਂ ਕਿਹੜੀਆਂ ਤੁਸੀਂ ਚੋਰੀਆਂ ਕਮਾਉਣ ਡੇ, ਮੈਨੂੰ ਕੀ ਪਤਾ ਤੁਸੀਂ ਕੀ ਕਰਦੇ ਫਿਰਦੇ ਹੋ।
ਕਿਉਂ, ਕੀ ਹੋਇਆ?
ਤੇਰੀ ਭੈਣ ਤੇਰੇ ਨਾਲ ਕੋਠੀ ਲਵਾਉਣ ਡਈ ਆ, ਮੈਨੂੰ ਕੀ ਪਤਾ ਤੁਸੀਂ ਕਰਨ ਕੀ ਡੇ ਹੋ। ਪੁੱਤ ਮੇਰਾ ਬਾਹਰ ਹੈ, ਉਹ ਉਹੋ ਜਿਹੀ ਤੇਰੀ ਭੈਣ ਆ, ਉਹੋ ਜਿਹੀ ਤੂੰ ਹੋ ਗਈ, ਰਲ ਰਲ ਗਈ ਆ ਹੁਣ।
ਆਏ ਹਾਏ ਮੰਮੀ ਮੇਰੀ,
ਸਾਨੂੰ ਕੀ ਪਤਾ ਤੁਸੀਂ ਕੋਠੀ ਦਾ ਕੀ ਕੀਤਾ, ਕੀ ਹਿਸਾਬ ਕਿਤਾਬ ਆ, ਮੈਨੂੰ ਕੀ ਪਤਾ।
ਹਾਏ ਮੰਮੀ, ਹੌਸਲੇ ਨਾਲ ਮੇਰੀ ਗੱਲ ਤੇ ਸੁਣੋ। ਕੋਠੀ ਉਹਨਾਂ ਦੀ ਆ ਤੇ ਉਹਨਾਂ ਨੇ ਮੇਰੇ ਨਾਲ ਵੈਸੇ ਹੀ ਕੀਤੀ ਆ ਦੋ ਚਾਰ ਮਹੀਨੇ।
ਅੱਛਾ, ਮੈਨੂੰ ਹੁਣ ਥੋੜੀ ਪਤਾ ਕਿ ਮੈਂ ਤੁਹਾਡੇ ਦਿਲ ਦੇ ਵਿੱਚ ਕੀ ਆ ਤੇ ਕੀ ਨਹੀਂ।
ਹਾਏ ਰੱਬਾ, ਤੁਸੀਂ ਐਵੇਂ ਉਹਨਾਂ ਦੀ ਗੱਲ ਤੋਂ ਆਪਣੇ ਘਰ ਲੜਾਈ ਪਾਉਂਦੇ। ਕੋਠੀ ਤੇ ਉਹਨਾਂ ਦੀ, ਉਹ ਤੇ ਵੈਸੇ ਮੇਰੀ ਭੈਣ ਨੇ ਮੇਰੇ ਨਾਲ ਕੀਤੀ ਆ।
ਫਿਰ ਉਹਦੀ ਸੱਸ ਨੇ ਥੋੜੀ ਮੇਰੇ ਨਾਲ ਗੱਲ ਕਰਨੀ ਸੀ ਏਦਾਂ, ਵਧਾਈ ਦੇਣੀ ਸੀ ਮੈਨੂੰ।
ਉਹਨਾਂ ਨੇ ਘਰ ਨਹੀਂ ਨਾ ਦੱਸਿਆ ਆਪਣੇ, ਉਹਨਾਂ ਨੇ ਕਿਹਾ ਕਿ ਰੁਪਿੰਦਰ ਨੇ ਲਈ ਆ।
ਅੱਛਾ, ਹੁਣ ਮੈਨੂੰ ਕੀ ਪਤਾ ਤੁਸੀਂ ਰਲ ਮਿਲ ਕੇ ਕੀ ਖਿਚੜੀ ਉਹ ਬਾਹਰ ਵਾਲਾ ਵੀ ਤੇ ਤੂੰ ਬਣਾਉਣ ਡੇ ਜੇ।
ਲੈ ਮੰਮੀ, ਤੁਸੀਂ ਤੇ ਬਿਨਾਂ ਵਜ੍ਹਾ ਤੋਂ ਹੀ।
ਕੋਈ ਨੀ, ਮੈਂ ਵੀ ਅਜੇ ਜੀਨੀ ਆ, ਜਿੰਨਾ ਚਿਰ ਮੈਂ ਹੈਗੀ ਆ ਨਾ, ਉਹਨਾਂ ਚਿਰ ਮੈਂ ਤੁਹਾਨੂੰ ਵੇਖ ਲਾਂਗੀ ਤੁਸੀਂ ਕੀ ਕਰਦੇ ਹੋ।
ਲੈ ਦੱਸ, ਆਪਣੇ ਘਰ ਦੀ ਲੜਾਈ ਮੇਰੇ ਘਰ ਪਾਤੀ ਆ। ਹੁਣ ਪਤਾ ਨਹੀਂ ਮੰਮੀ ਨੇ ਕੀ ਕੀ ਦੱਸਣਾ ਸਾਰਿਆਂ ਨੂੰ ਫੋਨ ਕਰ ਕਰ। ਮੈਂ ਤੇ ਐਵੇਂ ਹੀ ਫਸ ਗਈ ਆ ਹੁਣ ਕੋਠੀ ਦੇ ਚੱਕਰ 'ਚ। ਇਹਦੀ ਸੱਸ ਦੇ ਹੀ ਸਾਰੇ ਪਵਾੜੇ ਨੇ।